日本時間のチャーミングですが。 ਦੇਵ ਕਮਲਾ ਦਾਰੀ ਅਯੋ ਮਹਾਰਾਣ ਅਰੇ ਮੇਲੇ ਦਾ ਮੈਂ ਜਿੱਥੇ ਸਾਰੇ ਪ੍ਰਬੰਧਕਾਂ ਨੂੰ ਚੌਕ ਸਰਸਵਾਲ ਜੀ ਦੀ ਕੰਪਨੀ ਨੂੰ ਸਾਰੇ ਜਿਹਨੇ ਵੀ ਇਸ ਸੰਸਥਾ ਨਾਲ ਜੁੜੇ ਹੋਣੋਂ ਪਹਿਲਾਂ ਤਾਂ ਵਧਾਈ ਦੇਣਾ ਔਰ ਸਾਰਿਆਂ ਨੂੰ ਸ਼ਹਿਰ ਵਾਸੀਆਂ ਨੂੰ ਤੁਹਾਡੇ ਚੈਨਲ ਮਾਧਿਅਮ ਦੁਆਰਾ ਅਪੀਲ ਕਰਦਾ ਹਾਂ ਇਹ ਲੁਧਿਆਣੇ ਦਾ ਸਭ ਤੋਂ ਵਿਸ਼ਾਲ ਜਿਹੜਾ ਕਿ ਦਸਹਿਰਾ ਮੇਲਾ ਵੈ ਤਰੇਸੀ ਮੈਦਾਨ ਜਿਹੜਾ ਕਿ ਸ਼ਹਿਰ ਦੇ ਵਿੱਚ ਪੈਂਦਾ ਵੈ ਇੱਥੇ ਪਹੁੰਚ ਕੇ ਉਹ ਸਭ ਤੋਂ ਵੱਡੀ ਜਿਹੜੀ ਕਿ ਵਿਸ਼ੇਸ਼ ਇਸ ਮੇਲੇ ਦੀ ਗੱਲ ਹੈ ਕਿ ਮਨੋਰੰਜਨ ਦੇ ਨਾਲ-ਨਾਲ ਧਾਰਮਿਕ ਪਾਸੇ ਵੀ ਤੁਰ ਪਈ ਸੀ ਅਮਰ ਨਾਲ ਯਾਤਰਾ ਦਾ ਵੀ ਆਨੰਦ ਲਓ ਅਤੇ ਆਪਣੇ ਬੱਚਿਆਂ ਨੂੰ ਧਾਰਮਿਕ ਸੰਸਕ੍ਰਿਤੀ ਨਾਲ ਜੋੜੋ ਔਰ ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਇਸ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਪ੍ਰਮਾਤਮਾ ਇਹਨਾਂ ਨੂੰ ਬਾਲ ਸ਼ਕਤੀ ਦੇਵੇ ਤਰੱਕੀ ਦੇਵੇ ਯਾਤਰਾ ਦੀ ਟਿਕਟ ਲਾਈ ਸੀ ਯਾਤਰਾ ਦੀ ਟਿਕਟ ਲਾਈ ਸੀ ਯਾਤਰਾ ਦੀ ਟਿਕਟ ਲਾਈ ਆ ਅਸੀਂ ਔਰ ਪ੍ਰਸ਼ਾਨ ਵੀ ਦੇਵਾਂਗੇ ਸਭ ਕੁਝ ਦੇਵਾਂਗੇ ਜਿਸ ਤਰ੍ਹਾਂ ਕੀ ਪੂਰੀ ਪੂਰੀ ਵਿਧੀ ਪੂਰਵਕ ਦੇਖੋ ਹਲੇ ਡਿਸਾਈਡ ਨਹੀਂ ਕੀਤਾ ਹਲੇ ਫਿਲਹਾਲ ਤਾਂ ਫਰੀ ਹੈ ਅਸੀਂ ਦੇਖੋ ਤੁਸੀਂ ਰੰਗ-ਬਰੰਗੇ ਝੂਲੇ ਆ ਬਹੁਤ ਵਧੀਆ ਬੱਚਿਆਂ ਵਾਸਤੇ ਮਨੋਰੰਜਨ ਤੇ ਨਾਲ-ਨਾਲ ਬਜ਼ੁਰਗਾਂ ਵਾਸਤੇ ਵੀ ਹਰ ਤਰ੍ਹਾਂ ਦੀ ਇਸ ਮੇਲੇ ਦੇ ਵਿੱਚ ਸੌਦਾ ਵਾ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ ਪ੍ਰਸ਼ਾਸਨ ਵਾਲੋ ਵੀ ਪੂਰੇ ਇੰਤਜ਼ਾਮ ਨੇ ਔਰ ਕੈਮਰੇ ਹਰ ਜਗ੍ਹਾ ਮਤਲਬ ਹਰ ਤਰ੍ਹਾਂ ਦਾ ਸਾਡੇ ਵੱਲੋਂ ਪ੍ਰਬੰਧ ਹੈ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ ਮੇਲੇ ਦੀ ਟਾਈਮਿੰਗ ਹੈਗੀ ਜੀ ਸਵੇਰ ਤੋਂ 4 ਵਜੇ ਤੋਂ ਲੈ ਕੇ ਰਾਤੀ 11:30 11 ਵਜੇ ਤੱਕ ਜੋ ਕਿ ਪ੍ਰਸ਼ਾਸਨ ਨੇ ਤੁਹਾਨੂੰ ਮਜਬੂਰੀ ਦਿੱਤੀ ਹੈ ਅਸੀਂ ਉਹਨਾਂ ਨੇ ਮਤਲਬ ਕਿ ਚੱਲ ਰਹਾ ਹੈ ਤੋ ਉਨ ਲੁਧਿਆਣਾ ਵਾਸੀਆਂ ਨੂੰ ਆਪਣੇ ਦੁਸ਼ਹਿਰੇ ਦੇ ਮੇਲੇ ਦੀਆਂ ਜਿਹੜਾ ਕਿ ਲੁਧਿਆਣੇ ਦਾ ਸਭ ਤੋਂ ਪੁਰਾਣਾ ਅਤੇ ਇਤਿਹਾਸਿਕ ਮੇਲਾ ਹੈ ਸਭ ਤੋਂ ਪੁਰਾਣਾ ਤੇ ਲੁਧਿਆਣੇ ਦੇ ਵਿੱਚ ਸ਼ੁਰੂ ਤੋਂ ਹੀ ਜਿਹੜਾ ਮੇਲਾ ਚੱਲ ਰਿਹਾ ਉਹਦੀਆਂ ਸਾਰੇ ਲੁਧਿਆਣਾ ਵਾਸੀਆਂ ਨੂੰ ਤੇ ਆਪਣੀ ਕਮੇਟੀ ਆਪਣੀ ਟੀਮ ਨੂੰ ਸਾਰਿਆਂ ਨੂੰ ਅੱਜ ਜਿਹੜਾ ਮੇਲਾ ਸ਼ੁਰੂ ਹੋ ਗਿਆ ਤੇ ਦਾ શુભ ਆਰੰਭ ਮਹਾਦੇਵ ਦੀ ਆਰਾਧਨਾ ਕਰਕੇ ਭੋਲੇ ਨਾਥ ਦਾ ਸ਼ਿਵਜੀ ਵਿਆਹ ਕਰਾ ਕੇ ਜਿਹੜਾ ਅਸੀਂ ਸ਼ੁਰੂ ਕਰ ਰਹੇ ਆ ਤੇ ਮੈਂ ਭੋਲੇ ਨਾਥ ਅੱਗੇ ਅਰਦਾਸ ਕਰਦਾ ਮਾਂ ਕਿ ਭੋਲੇ ਨਾਥ ਤੂੰ ਤੁਹਾਨੂੰ ਬਲ ਦੇ ਕਿ ਅਸੀਂ ਅੱਜ ਜਿਹੜਾ ਜਿਹੜਾ ਮੇਲਾ ਵੈ ਸਾਰਾ ਬਹੁਤ ਵਧੀਆ ਢੰਗ ਦੇ ਨਾਲ ਚੱਲੇ ਤੁਹਾਡਾ ਪਾਜੀ ਪਬਲਿਕ ਦੇਖੋ ਜੀ ਪਬਲਿਕ ਵਾਸਤੇ ਸਾਰੇ ਇੰਤਜ਼ਾਮ ਪੂਕਾ ਵੈ A ਤੋਂ ਲੈ ਕੇ Z ਤੱਕ ਜਿਹੜੀਆਂ ਜਿਹੜੀਆਂ ਤੁਹਾਨੂੰ ਗਵਰਨਮੈਂਟ ਵੱਲੋਂ ਇਨਸਟਰਕਸ਼ਨ ਸੀਗੀਆਂ ਅਸੀਂ ਸਾਰੀਆਂ ਫੋਲੋ ਕੀਤੀਆਂ ਸਾਰੇ ਕੈਮਰੇ ਲੱਗੇ ਆ ਹਰ ਜਗ੍ਹਾ ਪੀ ਡਬਲਯੂ ਡੀ ਦਾ ਇਨਸਟਰਕਸ਼ਨ ਜੋ ਜੋ ਤੁਹਾਨੂੰ ਇਨਸਟਰਕਸ਼ਨ ਸੀਗੀਆਂ ਗਵਰਨਮੈਂਟ ਵੱਲੋਂ ਸਾਰੀਆਂ ਅਸੀਂ ਫੋਲੋ ਕੀਤੀਆਂ ਹੋਰ ਜਿਹੜੇ ਝੂਲੇ ਵੀ ਲੇਖੋ ਜੀ ਜਿਹੜੇ ਝੂਲੇ ਆ ਨਵੇਂ ਵੀ ਆ ਤੇ ਕੁਝ ਪੁਰਾਣੇ ਵੀ ਆ ਤੇ ਕੋ ਝੂਲਿਆਂ ਦਾ ਤੇ ਕਨ ਮੇਲੇ ਦਾ ਕਿ ਲੁਧਿਆਣੇ ਦਾ ਦ੍ਰੇਸ਼ੀ ਦਾ ਇੱਕ ਖਾਸ ਕਰਕੇ ਲੁਧਿਆਣਾ ਵਾਸੀਆਂ ਨੂੰ क्रेज ਹੁੰਦਾ ਕਿਉਂਕਿ ਇਹ ਸ਼ਹਿਰ ਦਾ ਸਭ ਤੋਂ ਪੁਰਾਣਾ ਤੇ ਸ਼ਹਿਰ ਦੇ ਵਿੱਚ ਮੇਲਾ ਅਤੇ ਸਾਰੇ ਸ਼ਹਿਰ ਨੂੰ ਜਿਹੜਾ ਲੁਧਿਆਣਾ ਪੁਰਾਣਾ ਸ਼ਹਿਰ ਹੈ ਉਹ ਸਾਰੇ ਸ਼ਹਿਰ ਨੂੰ क्रेज ਹੁੰਦਾ ਕਿ ਅਸੀਂ ਦ੍ਰੇਸ਼ੀ ਦਾ ਮੇਲਾ ਜਾਣਾ ਤੇ ਦ੍ਰੇਸ਼ੀ ਦਾ ਮੇਲਾ ਦੇਖਣਾ ਤੇ 라ਵਣ ਇਸ ਵਾਰ ਕਿੰਨੇ ਫੋਕਟਾ ਮ ਹੈ 라ਵਣ ਦੇਖੋ ਜੀ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਲੁਧਿਆਣੇ ਦਾ ਸਭ ਤੋਂ ਵੱਡਾ ਜਿਹੜਾ 라ਵਣ ਹੈ ਦ੍ਰੇਸ਼ੀ ਮદાન ਦੇ ਵਿੱਚ ਹੀ ਰਾਮਲੀਲਾ ਕਮੇਟੀ ਵੱਲੋਂ 라ਵਣ ਦਹਨ ਕੀਤਾ ਜਾਊਗਾ ਜੀ ਜੀ ਉਹਨਾਂ ਦਾ ਪਰਿਵਾਰ ਜੋ ਸਾਰਾ ਇਸ ਬਰਗ ਦੇ ਵਿੱਚ ਲੱਗਾ ਹੈ ਸਭ ਤੋਂ ਪਹਿਲਾਂ ਉਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਔਰ ਉਹਦੇ ਨਾਲ ਨਾਲ ਇੱਕ ਵਧਾਈ ਹੋਰ ਦੇਣੀ ਚਾਹਨਾ ਜੋ ਕਿ ਲੁਧਿਆਣੇ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਮੇਲਾ ਦੁਸ਼ਹਰਾ ਲੁਧਿਆਣੇ ਦੇ ਦੇਸੀ ਗੋਣ ਵਿੱਚ ਲੱਗਦਾ ਹੈ ਅੱਜ ਪਹਿਲੀ ਵਾਰ ਸ਼੍ਰੀ ਅਮਨ ਅੰਦਜ ਦੀ ਗੁਫਾ ਜੋ ਕਿ ਸਾਖਸ਼ਾਤ ਭੋਲੇ ਨਾਤਾ ਸਰੂਪ ਦਿਖਾਇਆ ਗਿਆ ਹੈ ਉਸ ਦੇ ਵਿੱਚ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਨੇ ਆ ਜਿਨ੍ਹਾਂ ਨੇ ਇੱਕ ਮਨੋਰੰਜਨ ਦੇ ਨਾਲ ਨਾਲ ਧਾਰਮਿਕ ਚੀਜ਼ ਨੂੰ ਦੇਖਦੇ ਹੋਏ ਅਮਨ ਅੰਦਜ ਦੀ ਗੁਫਾ ਬਣਾਈ ਹੈ ਜਿਸ ਦੇ ਵਿੱਚ ਸਾਡੇ ਬੱਚਿਆਂ ਨੂੰ ਇਹਦੇ ਨਾਲ ਬਹੁਤ ਵਧੀਆ ਇੱਕ ਮੈਸੇਜ ਆਏਗਾ ਔਰ ਸ਼ਹਿਰ ਵਾਸੀਆਂ ਨੂੰ ਬਹੁਤ ਵਧੀਆ ਇੱਕ ਮੈਸੇਜ ਆਏਗਾ। ਜੈ ਮੋਹਾਰੀ ਜੈ ਮੋਹਾਰੀ ਜੈ ਮੋਹਾਰੀ ਜੈ ਮੋਹਾਰੀ ਜੈ ਮੋਹਾਰੀ ਜੈ ਕਮਲਾਦਾ Terima kasih telah menonton.